ਕਿਸਾਨ ਸਾਥੀਓ, ਆਪਣੇ ਖਾਣ ਵਾਸਤੇ ਆਰਗੈਨਿਕ ਜੇ ਤੁਸੀਂ ਫਲ ਤਿਆਰ ਕਰਨਾ ਚਾਹੁੰਦੇ ਹੋ ਤੇ ਇੱਕ ਦੋ ਕਨਾਲ ਜ਼ਮੀਨ, ਜੋ ਵੱਡਾ ਜ਼ਿਮੀਂਦਾਰ ਹੈ, ਕਿਸਾਨ ਹੈ, ਉਸ ਨੂੰ ਕੋਈ ਫਰਕ ਨਹੀਂ ਪੈਂਦਾ। ਤੁਸੀਂ ਆਰਗੈਨਿਕ ਫਰੂਟ ਹਰ ਕਿਸਮ ਦਾ ਪੰਜਾਬ ਦੀ ਧਰਤੀ ਤੇ ਤੁਸੀਂ ਜਿਹੜਾ ਫਰੂਟ ਪੈਰਾ ਪੈਦਾ ਕਰ ਸਕਦੇ, ਤਾਂ ਹੀ ਤੁਹਾਡੀ ਧਰਤੀ ਤੇ ਜਿਹੜੀ ਕਾਰਪੋਰੇਟਾਂ ਦੀ ਨਿਗਾਹ ਵੀ ਇਹ ਪੰਜਾਬ ਦੀ ਧਰਤੀ ਬਹੁਤ ਉਪਜਾਊ ਹੈ। ਇੱਥੇ ਸੇਬ ਵਰਗੀ ਜਿਹੜੀ ਚੀਜ਼ ਆਪਾਂ ਸੋਚਦੇ ਸੀ ਵੀ ਪਹਾੜਾਂ ਦੇ ਵਿੱਚ ਹੀ ਹੋ ਸਕਦੀ ਹੈ, ਉਹ ਵੀ ਸੰਭਵ ਹੈ ਇਸ ਪੰਜਾਬ ਦੀ ਧਰਤੀ ਤੇ। ਜੋ ਤੁਸੀਂ ਬੀਜੋਗੇ ਉਹ ਹੀ ਹੋਏਗਾ। ਤੁਹਾਡੇ ਮਨ ਦੀ ਸ਼ਕਤੀ ਦੇ ਨਾਲ ਸਭ ਕੁਝ ਪੈਦਾ ਹੁੰਦਾ। ਔਰ ਤੁਸੀਂ ਦੇਖੋ, ਮੈਂ ਆਪਣੇ ਘਰ ਬਗੀਚੀ ਵਾਸਤੇ ਜੋ ਫਰੂਟ ਲਗਾਏ, ਲਗਭਗ ਚੌਦਾਂ ਤੋਂ ਪੰਦਰਾਂ ਕਿਸਮ ਦਾ ਫਰੂਟ ਜਿਹੜੇ ਮੇਰੇ ਬਾਗ ਦੇ ਵਿੱਚ ਹੈ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਇਹ ਇਹ ਜੋ ਪਲਾਂਟ ਦੇਖ ਰਹੇ ਹੋ, ਸੇਬ ਦਾ ਪਲਾਂਟ ਹੈ। ਇਸ ਤੋਂ ਅੱਗੇ ਐਵੋਕਾਡੋ ਵਰਗਾ ਜਿਹੜਾ ਫਰੂਟ ਹਜ਼ਾਰ ਤੋਂ ਬਾਰਾਂ ਸੌ ਰੁਪਏ ਕਿਲੋ ਔਰ ਵੱਡੇ ਸਿਟੀ ਦੇ ਵਿੱਚ ਇਹ ਫਰੂਟ ਮਿਲਦਾ, ਉਸ ਦਾ ਪਲਾਂਟ ਵੀ ਤੁਸੀਂ ਦੇਖ ਰਹੇ ਹੋ। ਇਹ ਤਕਰੀਬਨ ਤਿੰਨ ਸਾਲ ਦਾ ਪਲਾਂਟ ਔਰ ਇਸ ਵਾਰੀ ਇਸ ਨੂੰ ਐਵੋਕਾਡੋ ਦਾ ਫਰੂਟ ਜਿਹੜਾ ਆਇਆ ਵੀ ਸੀਗਾ ਔਰ ਛੋਟਾ ਹੋਣ ਦੇ ਕਾਰਨ ਅਸੀਂ ਉਹ ਫਰੂਟ ਜਿਹੜਾ ਤੋੜ ਦਿੱਤਾ ਸੀਗਾ। ਇਸ ਦੇ ਵਿੱਚ ਹੀ ਮੈਂ ਜਿਹੜੇ ਅਮਰੂਦ ਦੇ ਬੂਟੇ ਵੀ, ਇਲਾਹਾਬਾਦੀ ਸਫੈਦ ਦਾ ਬੂਟਾ ਵੀ ਲਗਾਇਆ ਹੋਇਆ ਔਰ ਕਾਫੀ ਪਲਾਂਟ ਵਿੱਚ ਲਗਾਏ ਹੋਏ ਆ। ਔਰ ਕਿਉਂਕਿ ਸੇਬਾਂ ਦੇ ਵਿੱਚ ਸਪੇਸ ਸੀਗੀ, ਇਹਨਾਂ ਨੂੰ ਥੋੜ੍ਹੀ ਠੰਡਕ ਦੀ ਜ਼ਰੂਰਤ ਹੁੰਦੀ ਗਰਮੀ ਦੇ ਵਿੱਚ, ਇਸ ਕਰਕੇ ਇੱਕ ਇੱਕ ਬੂਟਾ ਜਿਹੜਾ ਵਿੱਚ ਲਾਈਨ ਤੋਂ ਲਾਈਨ ਦੇ ਵਿੱਚ ਉਹ ਇਲਾਹਾਬਾਦੀ ਸਫੈਦ ਅਮਰੂਦ ਦਾ ਵੀ ਲਗਾਇਆ ਹੋਇਆ। ਤੁਹਾਨੂੰ ਅਮਰੂਦ ਦੀ ਜਿਹੜੀ ਇੱਕ ਹੋਰ ਕਿਸਮ ਦਿਖਾਉਂਦੇ ਆ, ਤਾਇਵਾਨ ਪਿੰਕ ਅਮਰੂਦ, ਜਿਹੜਾ ਪੰਜਾਬ ਦੀ ਧਰਤੀ ਤੇ ਬੜਾ ਜ਼ਬਰਦਸਤ ਤਰੀਕੇ ਨਾਲ ਕਾਮਯਾਬ ਹੈ। ਤੁਸੀਂ ਦੇਖ ਰਹੇ ਹੋ, ਇਹ ਮਾਤਰ ਪੰਜ ਮਹੀਨੇ ਦਾ ਬੂਟਾ ਔਰ ਤੁਸੀਂ ਫਰੂਟ ਦਾ ਦੇਖ ਲਓ ਕਿੰਨਾ ਵੱਡਾ ਫਰੂਟ ਹੈ। ਛੇ ਤੋਂ ਸੱਤ ਫਰੂਟ ਜਿਹੜੇ ਇਸ ਵਕਤ ਇਹਦੇ ਖੜ੍ਹੇ ਆ ਔਰ ਸੌ ਸੌ ਗ੍ਰਾਮ ਦੇ ਕਰੀਬ ਇਹ ਫਰੂਟ ਆ ਔਰ ਇਹਦੇ ਨਾਲ ਕਾਫੀ ਸਾਰੇ ਪੰਦਰਾਂ ਵੀਹ ਫਰੂਟ ਜਿਹੜੇ ਤੋੜ ਚੁੱਕੇ ਆ। ਔਰ ਇਸ ਦਾ ਤਣਾ ਵੀ ਦੇਖੋ, ਇੱਕ ਉਂਗਲ ਤੋਂ ਮੋਟਾ ਇਸ ਦਾ ਤਣਾ ਨਹੀਂ ਹੈਗਾ। ਔਰ ਇੱਕ ਟਰਾਇਲ ਦੇ ਵਾਸਤੇ ਇਹ ਵੈਰਾਈਟੀ ਲਗਾਈ ਸੀ, ਬਹੁਤ ਵਧੀਆ ਇਹਦਾ ਰਿਜ਼ਲਟ ਹੈ। ਸੰਤਰੇ ਦੇ ਬੂਟੇ ਵੀ ਲਗਾਏ ਹੋਏ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਇਹ ਸੰਤਰੇ ਦਾ ਬੂਟਾ, ਇਹ ਜੇ ਪਲਾਂਟ ਛੋਟੇ ਆ ਔਰ ਸੇਬ ਦੇ ਪਲਾਂਟ ਤਾਂ ਕਾਫੀ ਤੁਸੀਂ ਦੇਖ ਰਹੇ ਹੋ ਕਾਫੀ ਵੱਡੇ ਹੋ ਚੁੱਕੇ ਆ। ਇਹਦੇ ਵਿੱਚ ਅਸੀਂ ਹਲਦੀ ਦੀ ਕਾਸ਼ਤ ਕੀਤੀ ਹੈ। ਵਾਈਟ ਬੈਂਗਣ ਵੀ ਇਹਦੇ ਵਿੱਚ ਆਪਣੇ ਖਾਣ ਵਾਸਤੇ, ਇਹ ਵੀ ਸਬਜ਼ੀ ਇਹ ਆਰਗੈਨਿਕ ਤਰੀਕੇ ਨਾਲ ਅਸੀਂ ਤਿਆਰ ਕਰ ਰਹੇ ਹਾਂ। ਔਰ ਤੁਸੀਂ ਦੇਖੋ ਕਿੰਨਾ ਵਧੀਆ ਜਿਹੜਾ ਜਿਹੜਾ ਬੈਂਗਣ ਦਾ ਫਰੂਟ ਵੀ ਉਹ ਬਹੁਤ ਵਧੀਆ ਤਰੀਕੇ ਨਾਲ ਆਇਆ ਹੋਇਆ, ਵਾਈਟ ਬੈਂਗਣ ਆ। ਤੁਸੀਂ ਦੇਖ ਰਹੇ ਹੋ ਕਿੰਨਾ ਕਿੰਨਾ ਵੱਡਾ ਇਹ ਫਰੂਟ ਆ। ਔਰ ਹਰ ਤਰੀਕੇ ਨਾਲ ਤੁਸੀਂ ਜਿਹੜੀ ਆਪਣੇ ਖੇਤ ਦੇ ਵਿੱਚ ਫਰੂਟ ਜਿਹੜਾ ਪੈਦਾ ਕਰ ਸਕਦੇ ਹੋ। ਮੇਰੇ ਕੋਲੇ ਅੰਗੂਰ, ਕਾਲਾ ਅੰਗੂਰ ਵੀ ਹੈ ਔਰ ਹਰ ਕਿਸਮ ਦਾ ਫਰੂਟ ਲਗਭਗ ਪੰਦਰਾਂ ਚੌਦਾਂ ਤੋਂ ਪੰਦਰਾਂ ਕਿਸਮ ਦਾ ਫਰੂਟ ਜਿਹੜਾ ਮੈਂ ਆਪਣੇ ਇਸ ਖੇਤ ਦੇ ਵਿੱਚ ਲਗਾਇਆ ਹੋਇਆ। ਔਰ ਚੀਕੂ ਦੇ ਪਲਾਂਟ ਵੀ ਕਾਫੀ ਵੱਡੇ ਵੱਡੇ ਨੇ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਦੋ ਦੋ ਪਲਾਂਟ ਮੈਂ ਤਾਂ ਕਿਸਾਨ ਵੀਰਾਂ ਨੂੰ ਬੇਨਤੀ ਕਰਾਂਗਾ, ਆਰਗੈਨਿਕ ਖਾਓ। ਜੇਕਰ ਤੁਹਾਡੀ ਸਿਹਤ ਠੀਕ ਹੈ ਘਰ ਦਾ ਖਾਣਾ ਖਾਓਗੇ, ਤੁਹਾਡੀ ਸਿਹਤ ਵੀ ਠੀਕ ਰਹੂਗੀ। ਜੇ ਤੁਹਾਡੀ ਸਿਹਤ ਠੀਕ ਹੈ ਤੇ ਤੁਸੀਂ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਕਮਾ ਲਿਆ। ਅਗਰ ਤੁਸੀਂ ਰੋਗਾਂ ਦੇ ਨਾਲ ਗ੍ਰਸਤ ਹੋ ਗਏ ਤੇ ਤੁਸੀਂ ਜ਼ਿੰਦਗੀ ਦੇ ਵਿੱਚ ਕੁਝ ਵੀ ਨਹੀਂ ਕਮਾਇਆ। ਸੋ ਮੈਂ ਮੈਂ ਤਾਂ ਬੇਨਤੀ ਕਰਾਂਗਾ ਕਿਸਾਨ ਵੀਰੋ, ਜ਼ਰੂਰ ਥੋੜ੍ਹਾ ਥੋੜ੍ਹਾ ਆਰਗੈਨਿਕ ਤਰੀਕੇ ਨਾਲ ਕਰੋ ਤਾਂ ਜੋ ਤੁਹਾਡੀ ਤੰਦਰੁਸਤ ਸਰੀਰ ਜਿਹੜਾ ਤੁਹਾਡਾ ਤੰਦਰੁਸਤ ਰਹਿ ਸਕੇ। ਅੱਗੇ ਵੀ ਤੁਹਾਨੂੰ ਦਿਖਾਉਂਦੇ ਆ ਇਹ ਪਲਾਂਟ ਜਿਹੜੇ ਘਰ ਦੇ ਮਗਰ ਕਾਫੀ ਖਾਲੀ ਜਗ੍ਹਾ ਸੀ, ਫਾਲਸੇ ਦੇ ਪਲਾਂਟ ਲਗਾਤੇ। ਔਰ ਇਹ ਦੁਸਹਿਰੀ ਅੰਬ ਆ, ਉਹ ਤੁਸੀਂ ਤਿੰਨ ਦੇ ਚਾਰ ਕਰੀਬ ਮੈਂ ਫਾਲਸੇ ਦੇ ਜਿਹੜੇ ਫਰੂਟ ਲਗਾਏ ਔਰ ਗਰਮੀ ਦੇ ਵਿੱਚ ਬਹੁਤ ਜ਼ਿਆਦਾ ਲੱਗਦਾ। ਇਹ ਆਲੂ ਬੁਖਾਰੇ ਦਾ ਪਲਾਂਟ ਹੈ ਜੀ, ਲਗਭਗ ਇੱਕ ਸਾਲ ਤੋਂ ਵੀ ਘੱਟ ਦਾ ਪਲਾਂਟ ਹੈ, ਜਿਹਦੀ ਹਾਈਟ ਲਗਭਗ ਸੱਤ ਤੋਂ ਅੱਠ ਫੁੱਟ ਹੋ ਚੁੱਕੀ ਹੈ। ਔਰ ਪਿਛਲੀ ਵਾਰੀ ਪਹਿਲੀ ਵਾਰੀ ਇਹਨੂੰ ਫਰੂਟ ਆਇਆ ਸੀ। ਯੂਨੀਵਰਸਿਟੀ ਦਾ ਕਾਲਾ ਪਰਪਲ ਹੈ ਜਿਹੜਾ ਹੈਗਾ ਇਹ ਫਰੂਟ ਹੈਗਾ। ਔਰ ਇਹ ਫਾਲਸੇ ਦਾ ਬੂਟਾ ਹੈ ਜੀ। ਅੱਗੇ ਵੀ ਤੁਹਾਨੂੰ ਚੀਕੂ ਦੇ ਜਿਹੜੇ ਪਲਾਂਟ ਹੈਗੇ ਉਹ ਵੀ ਦਿਖਾਉਂਦੇ ਆ। ਇਹ ਜੀ ਚੀਕੂ ਦਾ ਲਗਭਗ ਅੱਠ ਤੋਂ ਦਸ ਸਾਲ ਪੁਰਾਣਾ ਇਹ ਬੂਟਾ ਔਰ ਬੜੇ ਦੋ ਬੂਟੇ ਹੈ ਜੀ ਮੇਰੇ ਕੋਲ ਔਰ ਬੜਾ ਜ਼ਬਰਦਸਤ ਇਹਨਾਂ ਨੂੰ ਫਰੂਟ ਜਿਹੜਾ ਜੂਨ ਜੁਲਾਈ ਦੇ ਵਿੱਚ, ਜੁਲਾਈ ਅਗਸਤ ਦੇ ਵਿੱਚ ਜਿਹੜਾ ਉਹ ਪੱਕ ਕੇ ਤਿਆਰ ਹੋ ਜਾਂਦਾ। ਕਾਫੀ ਇਹਨਾਂ ਹਾਈਟ ਕੀਤੀ ਔਰ ਗਰੋਥ ਵੀ ਬਹੁਤ ਜ਼ਿਆਦੀ ਹੈ। ਇਹ ਤੁਹਾਨੂੰ ਐਪਲ ਬੇਰ ਦੇ ਵੀ ਦਰਸ਼ਨ ਕਰਵਾ।
ਇਹ ਮੇਰੇ ਇਹ ਪਹਿਲੀ ਵਾਰੀ।
ਛੇ ਕੁ ਪਿੱਲਰ ਲਾਏ ਹੋਏ ਆ ਜੀ, ਬਹੁਤ ਵਧੀਆ ਇਹਨਾਂ ਦਾ ਰਿਜ਼ਲਟ ਹੈ। ਤੁਸੀਂ ਦੇਖ ਰਹੇ ਹੋ ਪਲਾਂਟ ਵੀ ਬਹੁਤ, ਗਰੋਥ ਵੀ ਬਹੁਤ ਵਧੀਆ ਜੀ ਔਰ ਖੂਬ ਮਤਲਬ ਸਾਡਾ ਇਹ ਫਰੂਟ ਜਿਹੜਾ ਡਰੈਗਨ ਦਾ ਆਉਂਦਾ। ਔਰ ਮੈਂ ਤਾਂ ਆਪਣੇ ਜਿਹੜੇ ਕਿਸਾਨ ਵੀਰ ਨੇ ਉਹਨਾਂ ਨੂੰ ਜ਼ਰੂਰ ਬੇਨਤੀ ਕਰਾਂਗਾ ਵੀ ਥੋੜ੍ਹਾ ਥੋੜ੍ਹਾ ਘਰ ਬਗੀਚੀ ਦੇ ਵਿੱਚ ਤੁਸੀਂ ਇਸ ਤਰ੍ਹਾਂ ਦੇ ਫਰੂਟ ਲਗਾਓ। ਔਰ ਜੇ ਕਿਸੇ ਨੂੰ ਡਰੈਗਨ ਦਾ ਪਲਾਂਟ ਬੂਟਾ ਚਾਹੀਦਾ ਹੋਵੇ ਤੇ ਮੇਰੇ ਨਾਲ ਸੰਪਰਕ ਵੀ ਤੁਸੀਂ ਕਰ ਸਕਦੇ ਹੋ। ਔਰ ਇਹ ਰੈੱਡ ਡਰੈਗਨ ਦੀ ਵੈਰਾਈਟੀ ਹੈ ਮੇਰੇ ਕੋਲੇ। ਸੋ ਅੱਗੇ ਵੀ ਤੁਹਾਨੂੰ ਹੋਰ ਇਸ ਤਰ੍ਹਾਂ ਦੀਆਂ ਰੌਚਕ ਜਿਹੜੀਆਂ ਵੀਡੀਓ ਬਣਾ ਕੇ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਤਦ ਤੱਕ ਲਈ ਆਗਿਆ ਦਿਓ। ਵੀ ਦਰਸ਼ਨ ਕਰਵਾ ਦਿੰਦੇ ਆ ਜੀ। ਇਹ ਪਹਿਲੀ ਵਾਰੀ ਲਾਈ ਹੈ, ਥੋੜਾ ਫਰੂਟ ਪਿੱਛੇ ਆਇਆ ਸੀਗਾ, ਹੁਣ ਇਸ ਵਕਤ ਇਹ ਫਰੂਟ ਚੁੱਕ ਰਹੀ ਹੈ। ਬਹੁਤ ਵਧੀਆ ਕਿਸਮ ਹੈ। ਜੋ ਪੁਰਾਤਨ ਸਾਡੇ ਵੱਡੇ ਵਡੇਰੇ ਸ਼ਹਿਤੂਤ ਦੇ ਪਲਾਂਟ ਲਗਾਉਂਦੇ ਸੀਗੇ, ਇਹ ਉਹ ਸ਼ਤੂਤ ਦਾ ਬੂਟਾ ਔਰ ਬੜੇ ਲੰਬੇ ਲੰਬੇ ਸ਼ਤੂਤ ਇਹਨੂੰ ਜਿਹੜੇ ਆਪਣੇ ਮੌਸਮ ਦੇ ਵਿੱਚ ਭਰ ਕੇ ਆਉਂਦੇ ਆ। ਨਾਲ ਹੀ ਇਸ ਦੇ ਜਿਹੜਾ ਅੰਜੀਰ ਦਾ ਬੂਟਾ ਆਪਾਂ ਲਗਭਗ ਹਜ਼ਾਰ ਤੋਂ ਬਾਰਾਂ ਸੌ ਰੁਪਏ ਕਿਲੋ ਬਾਜ਼ਾਰ ਦੇ ਵਿੱਚੋਂ ਖਰੀਦ ਕੇ ਖਾਂਦੇ ਆ। ਫਰੂਟ ਦੇਖੋ ਕਿੰਨਾ ਭਰਿਆ ਇਹਨੂੰ ਫਰੂਟ ਇਹਨੂੰ ਆ ਰਿਹਾ। ਔਰ ਹੁਣ ਇਹਦਾ ਮੌਸਮ ਆਫ ਹੈ, ਲਗਭਗ ਸਾਰਾ ਸਾਲ ਹੀ ਜਿਹੜੀ ਇਹ ਅੰਜੀਰ ਲੱਗਦੀ ਹੈ। ਨਾਲ ਹੀ ਮੇਰੇ ਵੱਲੋਂ ਜਿਹੜੇ ਕੇਲੇ ਦੇ ਪਲਾਂਟ ਵੀ ਜਿਹੜੇ ਟਰਾਇਲ ਦੇ ਤੌਰ ਤੇ ਲਾਏ ਹੋਏ ਯੂਪੀ ਦੀ ਧਰਤੀ ਤੋਂ ਲਿਆਂਦੇ ਸੀਗੇ। ਔਰ ਇੱਕ ਹੋਰ ਤੁਹਾਨੂੰ ਬਹੁਤ ਵਧੀਆ ਫਰੂਟ ਜਿਹੜਾ ਡਰੈਗਨ ਫਰੂਟ ਹੈ ਜੀ।
ਇਹ ਮੇਰੇ ਛੇ ਕੁ ਪਿੱਲਰ ਲਾਏ ਹੋਏ ਆ ਜੀ, ਬਹੁਤ ਵਧੀਆ ਇਹਨਾਂ ਦਾ ਰਿਜ਼ਲਟ ਹੈ। ਤੁਸੀਂ ਦੇਖ ਰਹੇ ਹੋ, ਪਲਾਂਟ ਵੀ ਬਹੁਤ, ਗਰੋਥ ਵੀ ਬਹੁਤ ਵਧੀਆ ਜੀ, ਔਰ ਖੂਬ ਮਤਲਬ ਸਾਡਾ ਇਹ ਫਰੂਟ ਜਿਹੜਾ ਡਰੈਗਨ ਦਾ ਆਉਂਦਾ। ਔਰ ਮੈਂ ਤਾਂ ਆਪਣੇ ਜਿਹੜੇ ਕਿਸਾਨ ਵੀਰ ਨੇ, ਉਹਨਾਂ ਨੂੰ ਜ਼ਰੂਰ ਬੇਨਤੀ ਕਰਾਂਗਾ ਵੀ ਥੋੜ੍ਹਾ ਥੋੜ੍ਹਾ ਘਰ ਬਗੀਚੀ ਦੇ ਵਿੱਚ ਤੁਸੀਂ ਇਸ ਤਰ੍ਹਾਂ ਦੇ ਫਰੂਟ ਲਗਾਓ। ਔਰ ਜੇ ਕਿਸੇ ਨੂੰ ਡਰੈਗਨ ਦਾ ਪਲਾਂਟ ਬੂਟਾ ਚਾਹੀਦਾ ਹੋਵੇ ਤੇ ਮੇਰੇ ਨਾਲ ਸੰਪਰਕ ਵੀ ਤੁਸੀਂ ਕਰ ਸਕਦੇ ਹੋ। ਔਰ ਇਹ ਰੈੱਡ ਡਰੈਗਨ ਦੀ ਵੈਰਾਈਟੀ ਹੈ ਮੇਰੇ ਕੋਲੇ। ਸੋ ਅੱਗੇ ਵੀ ਤੁਹਾਨੂੰ ਹੋਰ ਇਸ ਤਰ੍ਹਾਂ ਦੀਆਂ ਰੌਚਕ ਜਿਹੜੀਆਂ ਵੀਡੀਓ ਬਣਾ ਕੇ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਤਦ ਤੱਕ ਲਈ ਆਗਿਆ ਦਿਓ।